ਕਸ ਕਰਤੀ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ ਤੇ ਬਾਅਦ ਕਿਵੇਂ ਕਹਿ ਦਿੰਦੀ ਕਿ ਫਲਾਣੇ ਨੇ ਮੇਰਾ ਰੇਪ ਕਰਤਾ ਫਲਾਣੇ ਨੇ ਮੇਰਾ ਬਲਤਕਾਰ ਕਰਤਾ ਤੇ ਬਚਨਦਸਤੀ ਦੀ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ ਬੜਾ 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 ਇੱਕ ਮਤਾ ਪੱਖਿਆ ਹੋਇਆ ਟਿਕਟੌਕ ਤੇ ਸੁਗੰਦਾ ਸ਼ਰਮਾ ਤੇ ਪਿੰਕੀ ਧਾਰੀਵਾਲ ਸੋ ਇੱਕ ਬੜੀ ਲੈਟਰਲ ਅ ਵਾਇਰਲ ਹੋ ਗਈ ਹੈ ਕਿ ਸੁਗੰਦਾ ਸ਼ਰਮਾ ਨੇ ਜੜੀ ਉਹ ਘਮੜ ਘਮੌਣ ਨੂੰ ਤਠਾਰ ਰੱਖੀ ਹੈ ਪੁਲਟ ਰੱਖਿਆ ਪਿੰਕੀ ਧਾਰੀਵਾਲ ਵਾਲਾ ਪਟਾਕੇ ਪਾਉਣ ਫੇਮ ਨੂੰ ਵੀ ਸਾਡੇ ਪੰਜਾਬ ਦੇ ਸੀਰਮ ਨੂੰ ਵੀ ਲੈਟਰ ਲਿਖੀ ਆ ਮੈਂ ਇੰਡੀਅਨ ਸਿਟੀਜ਼ਨਾਂ ਮੈਨੂੰ ਮੇਰੀ ਰੱਖਸ਼ਾ ਕੀਤੀ ਜਾਵੇ ਮੇਰਾ ਫਲਾਣਾ ਤੇ ਏਂਕੜਾ ਹੁਣ ਉਹ ਲੈਟਰ ਨੂੰ ਜੇ ਤੁਸੀਂ ਪੜੋਗੇ ਮੈਂ ਪੂਰੀ ਲੈਟਰ ਪੜ੍ਹ ਲਈ ਤਾਂ ਘਮਣ ਕੇ ਰਿਚ ਪੈ ਜਾਂਦਾ ਬੰਦਾ ਪੜ੍ਹ ਕੇ ਕਿ ਹੈ ਕੀ ਮੁੰਡਾ ਗੱਲ ਹੈਗੀ ਗੱਲ ਕੀ ਏ ਸੋ ਗੱਲ ਇਸ ਤਰ੍ਹਾਂ ਹੋਈ ਹੈ ਕਿ ਉਹ ਇਸ ਪਿੰਕੀ ਤਾਰੀਵਾਲ ਲੋਕ ਨਹੀਂ ਜਾਣਦੇ ਪਿੰਕੀ ਤਾਰੀਵਾਲ ਪ੍ਰੋਡਿਊਸਰ ਹੈ ਉਹ ਨਵੀਆਂ-ਨਵੀਆਂ ਕੁੜੀਆਂ ਨੂੰ ਲਾਂਚ ਕਰਦਾ ਹੈ ਕੁੜੀਆਂ ਦੀ ਲਾਈਫ ਬਣਾ ਦਿੰਦਾ ਹੈ ਬੰਦਾ ਪਰ ਬਿਨਾ ਕੰਪਰੋਮਾਈਜ਼ ਕੀਤੇ ਨਹੀਂ ਠੀਕ ਹੈ ਕੰਪਰੋਮਾਈਜ਼ ਉਹ ਬੰਦਾ ਸਾਫ਼ ਕਹਿੰਦਾ ਕੰਪਰੋਮਾਈਜ਼ ਕਰਨਾ ਪੈਣਾ ਮੇਰੇ ਨਾਲ ਪਰ ਮੈਂ ਤੁਹਾਨੂੰ ਸਟਾਰ ਬਣਾ ਦਊਗਾ ਜੋ ਅਸੀਂ ਇੰਡਸਟਰੀ 'ਚ ਇਹ ਚੀਜ਼ਾਂ ਸੁਣੀ ਹੈ ਹੁਣ ਇਹ ਲੇਡੀ ਸੁਗੰਦਰ ਸ਼ਰਮਾ ਬਾਉਂਡ ਸੀ ਉਹਦੇ ਨਾਲ ਵੀ ਡੋਨਟ نو 10 ਸਾਲਾਂ 'ਤੇ 15 ਸਾਲਾਂ 'ਤੇ ਉਹਨੇ ਮੋਹਾਲੀ ਚ ਨਕੋਠੀ ਬਣਾ ਕੇ ਦਿੱਤੀ ਇਹਦੇ ਜਿਹੜੇ ਜਿਹੜਾ ਸ਼ੋਅ ਆਫ ਕਰਦੇ ਹੁੰਦੇ ਸੀ ਟਿਕਟੌਕ ਤੇ ਵੀ ਮੈਂ ਪਤਾ ਨਹੀਂ ਐਲੋਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ ਮਹਿੰਗੇ ਤੋਂ ਮਹਿੰਗਾ ਕਪੜਾ ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਪਾ ਸਕਦੇ ਨੇ ਬਹੁਤ ਸ਼ੋਅ ਆਫ ਕੀਤਾ ਲੇਡੀ ਨੇ ਬਹੁਤ ਆਪਣੇ ਆਪ ਨੂੰ ਦਿਖਾਣਾ ਵਿੱਚ ਮਾਸੂਮੀ ਬੜੀ ਹੈ ਮੈਂ ਤਾਂ ਦੁਨੀਆਦਾਰੀ ਨਹੀਂ ਪਤਾ ਉਹਨਾਂ ਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਬਦਲੇ ਇੰਨਾ ਚਿਰ ਹੋ ਗਿਆ ਮੈਂ ਇੰਨਾ ਕੁਝ ਘਰ ਚਲਾ ਰਹੀ ਹਾਂ ਮੈਂ ਔਖੀ ਆ ਮੈਂ ਇਹ ਬਈ ਸਾਡੇ ਵੀ ਡੈਡ ਮਰੇ ਨੂੰ 16 ਸਾਲ ਹੋ ਗਏ ਆ ਕੱਲੇ ਵੀ ਬੱਬ ਤੇਰਾ ਪਿਓ ਨਹੀਂ ਮਰਿਆ ਇੱਥੇ ਸਾਰਿਆਂ ਦੇ ਮਰਦੇ ਵਾ ਪਿਓ ਤਾਂ ਬੰਦੇ ਨੂੰ ਆਪਣੀ ਜ਼ਿੰਦਗੀ ਜੀਣੀ ਪੈਂਦੀ ਹੈ ਚਾਹੇ ਕੁੜੀ ਆ ਤੇ ਚਾਹੇ ਹੁੰਦਾ ਸੋ ਹੁਣ ਕਹਿੰਦੀ ਹੈ ਜੀ ਜਾਲੀ ਪੇਪਰ ਪਤਾ ਨਹੀਂ ਕੋਠੀ ਦਾ ਰੋਲਾ ਪਿਆ ਕਿ ਉਹਦੀ ਹੈ ਮੇਰੀ ਨਹੀਂ ਹੁਣ ਉਹਨੇ ਲੈਟਰ ਚ ਲਿਖਿਆ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ ਰਹਿਣ ਲੋ ਇਹਨੂੰ ਪੁੱਛਣਾ ਲ ਹੋਵੇ ਇੰਨੀ ਕਿ ਸਿੱਧੀ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ ਠੀਕ ਆ ਤੂੰ ਇਨੀ ਸ਼ਰੀਫ ਲੇਡੀ ਵੀ ਹੈ ਨਹੀਂ ਜਦੋਂ ਮੈਨੂੰ ਸਮਝ ਨਹੀਂ ਆਉਂਦਾ ਵੀ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਡਾਇਰੈਕਟਰ ਕੋਲ ਸਤਿਨਾਮ ਨਾਲ ਖੁਦ ਕੰਪਰੋਮਾਈਜ਼ ਕਰਦੀਆਂ ਫਿਰ ਇਹ ਬਾਅਦ ਕਿਵੇਂ ਕਹਿ ਦਿੰਦੀ ਕਿ ਫਲਾਣੇ ਨੇ ਮੇਰਾ ਰੇਪ ਕਰਤਾ ਫਲਾਣੇ ਨੇ ਮੇਰਾ ਬਲਤਕਾਰ ਕਰ ਸੋ ਇੰਡਸਟਰੀ ਬਾਰੇ ਤਾਂ ਸਾਰੇ ਨੂੰ ਪਤਾ ਚਾਹੀ ਬਾਲੀਵੁੱਡ ਲਾ ਲੋ ਚਾਹੀ ਤੁਸੀਂ ਬਾਲੀਵੁੱਡ ਲਾ ਲੋ ਚਾਹੀ ਪੰਜਾਬੀ 뮤직 ਇੰਡਸਟਰੀ ਆ ਚਾਹੀ ਬੰਬਈ ਦੀ ਇਹਦੇ ਵਿੱਚ ਇੰਡਸਟਰੀ ਚ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ ਜੇ ਤੁਸੀਂ ਇੱਕ ਬਿਹਤਰੀਨ ਕਲਾਕਾਰ ਐਕਟਰ ਜਾਂ ਸਿੰਗਰ ਬੰਨਾ ਜਾਂ ਤਾਂ ਤੁਹਾਡੇ ਜੇਬ ਵਿੱਚ ਨੋਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਪ੍ਰਮੋਟ ਕਰ ਲੋਗੇ ਹਾਈਲਾਈਟ ਕਰ ਲੋਗੇ ਪਰ ਜੇ ਤੁਹਾਡੇ ਕੋਲ ਨੋਟ ਨਹੀਂ ਐ ਸਪੈਸ਼ਲ ਫॉर ਗਰਲਸ ਫਿਰ ਉਹ ਪ੍ਰੋਡਿਊਸਰ ਡਾਇਰੈਕਟਰ ਸਿੰਗਰ ਉਹਨਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ ਸੋ ਹੁਣੇ ਬੀਬਾ ਜੀ ਕਹਿੰਦੀ ਸੀ ਮੈਂ ਸਟੇਜ ਸ਼ੋ ਕੱਲੇ ਲਾਉਣ ਲੱਗੀਆਂ ਵੀ ਮੈਂ ਕੱਲੇ ਲਾਉਣੇ ਆ ਸਟੇਜ ਸ਼ੋ ਮੈਨੂੰ ਇਹਦੇ ਪ੍ਰੋਡਿਊਸਰ ਦੀ ਲੋੜ ਨਹੀਂ ਇਹਨੂੰ ਮੈਂ ਕਮਿਸ਼ਨ ਕਿਉਂ ਦਵਾਂ ਭਈ ਇੰਨੇ ਸਾਲਾਂ ਤੋਂ ਕਦੋਂ ਆਇਆ ਸੀ ਗਾਣਾ ਬੁਲਟ ਪਟਾਕੇ ਮਾਰਦਾ ਕਦੋਂ ਦਾ ਆਇਆ ਤੁਸੀਂ ਉਹ ਉਹ ਟਾਈਮ ਨੋਟ ਕਰ ਲਓ ਤੇ ਹੋਂਦਾ ਕਰ ਲਓ ਇੰਨੇ ਚਿਰ ਤੁਸੀਂ ਬੀਬਾ ਜੀ ਸੁੱਤੇ ਹੋਏ ਸੀ ਜਿਕੇ ਨੇ ਮੋਹਾਲੇ ਦੇ ਕੋਠੀ ਵੀ ਮੇਰੀ ਨੇ ਉਹ ਤਾਂ ਟਿਕਟੌਕ ਤੇ ਬੜਾ ਰੋਲਾ ਪਾਇਆ ਸੀ ਮੇਰੀ ਕੋਠੀ ਤਿਆਰ ਹੋ ਰਹੀ ਹੈ ਮੋਹਾਲੀ ਵਿੱਚ ਦੇਖੋ ਮੈਂ ਆ ਇੰਟੀਰੀਅਰ ਡਿਜ਼ਾਈਨ ਕਰ ਰਹੀ ਉਹਦੋਂ ਨੇ ਪਤਾ ਸੀ ਵੀ ਕੋਠੀ ਧੱਤੀ ਨਹੀਂ ਹੈ ਹੁਣ ਪਿੰਕੀ ਤਾਰੇ ਵਾਲੂ ਜੇ ਰੈਸਟ ਪੈ ਗਈ ਆਏ ਹੋ ਗਿਆ ਉਹ ਹੋ ਗਿਆ ਫਲਾਨਾ ਹੋ ਗਿਆ ਦੇਖੋ ਮੈਂ ਉਹ ਲੈਡੀ ਨਹੀਂ ਕਿ ਮੈਂ ਇੱਕ ਬੰਦੇ ਨੂੰ ਕਹਾਂ ਵੀ ਇੱਕੋ ਹੀ ਬੰਦਾ ਗਲਤ ਹੈ ਤੇ ਦੂਜਾ ਸਹੀ ਹੈ ਤਾੜੀ ਹਮੇਸ਼ਾ ਦੋਨੋਂ ਹੱਸ ਨਾਲ ਵੱਜਦੀ ਹੈ ਸੋ ਔਰਤ ਬੜਾ ਸੋਖਾ ਰਿਲੇਸ਼ਨ ਬਣਾ ਕੇ ਮਰਦ ਨਾਲ ਬਾਅਦ ਵਿੱਚ ਬਲੇਮ ਕਰਨਾ ਕਿ ਇਹਨੇ ਮੇਰੇ ਨਾਲ ਐ ਕਰ ਲਿਆ ਇਹਨੇ ਕੋਟੀ ਦੇ ਪੇਪਰ ਵਿੱਚ ਇਹਦੇ ਨਾਮ ਹੀ ਸੀ ਜੀ ਮੇਰੇ ਸਾਰਾ ਪੈਸਾ ਖਾ ਗਿਆ ਜਿਹੜੇ ਇਹਨੇ ਬ੍ਰਾਂਡ ਦੇ ਖਰਚੇ ਸੀ ਬ੍ਰਾਂਡ ਦੇ ਕੱਪੜੇ ਸੀ ਇੰਨਾ ਉਹ ਤੁਸੀਂ ਇਹਨੂੰ ਦੇਖੋ ਹਰ ਇੱਕ ਵੀਡੀਓ 'ਚ ਕਿੰਨਾ ਮਹਿੰਗਾ ਦਾ ਡਰੈੱਸ ਆ ਕੋ ਸਾਰਾ ਪਿੰਕੀ ਧਾਰੀ ਵਾਲਾ ਪੇ ਕਰਦਾ ਰਿਹਾ ਚਲੋ ਹੁਣ ਆਪਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਆਪਸ 'ਚ ਕੀ ਸੰਬੰਧ ਸੀ ਲੰਬੇ ਟਾਈਮ ਤੋਂ ਸੋ ਗਾਇ ਅ ਸਿੰਗਰਸ ਫੋਰਨ 'ਚ ਵੀ ਜਾਂਦੀਆਂ ਉੱਥੇ ਵੀ ਪ੍ਰੋਮੋਟਰ ਨਾਲ ਜਿਹੜੇ ਕੰਪਨੀ ਵਾਲੇ ਹੁੰਦੇ ਹਨ ਉਹਨਾਂ ਕਹਿੰਦੇ ਫਲਾਣਾ ਪ੍ਰੋਮੋਟਰ ਸ਼ੋਤਾ ਦੇਗਾ ਇਹਦੇ ਨਾਲ ਕੰਪਰੋਮਾਈਜ਼ ਕਰੋ ਇਹ ਤਾਂ ਖੁੱਲੇ ਆਮ ਚਲਦਾ ਗੰਦ ਤੋ ਮੈਂ ਇਸ ਜੀ ਵਿੱਚ ਸਮਝਦੀ ਆ ਵੀ ਯਾਰ ਤਾ ਤੁਸੀਂ ਦੇਹ ਵਪਾਰ ਦਾ ਧੰਦਾ ਕਰ ਲੋ ਜਿਹੜੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ ਆਪਣਾ ਜਿਸਮ ਵੇਚ ਕੇ ਖਾਂਦੀਆਂ ਸੋ ਜਿਹੜੀ ਕੁੜੀ ਦੇ ਅੰਦਰ ਟੈਲੈਂਟ ਹੈ ਗਾਉਣ ਦਾ ਜਾਂ ਤੁਹਾਡੀ ਵੌਇਸ ਬਹੁਤ ਅੱਛੀ ਹੈ ਐਂਡ ਯੂ نو ਦੈਟ ਕਿਤਾ ਬਿਲਕੁਲ ਟੈਲੈਂਟ ਹੈ ਫਿਰ ਤੁਸੀਂ ਜਿਸਮ ਦਾ ਵਪਾਰ ਕਿਉਂ ਕਰਦੀਆਂ ਹੋ ਫਿਰ ਤੁਸੀਂ ਕਿਉਂ ਜਿਸਮਾਂ ਦੀ ਨਿਲਾਮੀ ਕਰਕੇ ਡੈਕਟਰ ਪ੍ਰੋਡਿਊਸਰ ਨਾਲ ਆਪਣੀ ਸੈਟਿੰਗਸ ਕਰਕੇ ਫਿਰ ਤੁਸੀਂ ਸਿੰਗਰ ਬਣਦੀਆਂ ਹੋ ਜਾਂ ਐਕਟਰ ਬਣਦੀਆਂ ਹੋ ਜਾਂ ਮਾਡਲਸ ਬਣਦੀਆਂ ਹੋ ਤੈਨੂੰ ਪਤਾ ਹੁੰਦਾ ਤੇ ਤੇਰੇ ਚ ਕੁਆਲਿਟੀ ਨਹੀਂ ਹੈ ਤਾਂ ਤੁਸੀਂ ਗੰਦੇ ਕੰਮ ਕਰਕੇ ਉੱਪਰ ਆਵੇਂ ਬਹੁਤ ਬਾਲੀਵੁੱਡ ਦੀਆਂ ਹੀਰੋਇਨਸ ਆ ਜਿਨ੍ਹਾਂ ਨੇ ਬਹੁਤ ਪ੍ਰੋਡਿਊਸਰ ਦੇ ਨਾਲ ਕੰਪਰੋਮਾਈਜ਼ ਕਰਕੇ ਅੱਜ ਵੱਡੇ ਵੱਡੇ ਸਟਾਰ ਬਣ ਕੇ ਬੈਠੀਆਂ ਹੋਈਆਂ ਤਾਂ ਮੇਰੇ ਸਾਹਮਣੇ ਇਹ ਵੀ ਜੀ ਦੌਲਤ ਇਹ ਵੀ ਜੀ ਸ਼ੋਹਰਤ ਆ ਥੋਅ ਹੈ ਇਹ ਵੀ ਜੀ ਦੌਲਤ ਤੇ ਸ਼ੋਹਰਤ ਜਿੱਥੇ ਤੁਸੀਂ ਆਪਣੀ ਇੱਜ਼ਤ ਦੀ ਨਿਲਾਮੀ ਕਰ ਰਹੇ ਹੋ ਸੋ ਪਿੰਕੀ ਤਾਰੀਵਾਲ ਨੇ ਕਾਫੀ ਲੰਬੇ ਸਮੇਂ ਤੱਕ ਇਸ ਲੇਡੀ ਨੂੰ ਪ੍ਰਮੋਟ ਕੀਤਾ ਬਹੁਤ ਇਤੇ ਪੈਸਾ ਲਾਇਆ ਉਹਨੇ ਜਦੋਂ ਇਹ ਕੰਟਰੈਕਟ ਤੋਂ ਬਾਹਰ ਹੋ ਗਈ ਫੇ ਮੈਂ ਡਾਇਰੈਕਟ ਸ਼ੋਅ ਲਾਵਾ ਡਾਇਰੈਕਟ ਪੈਸਾ ਕਮਾਵਾ ਦਿਸਨ ਦੇਟ ਤੇ ਉਹਦੇ ਉੱਪਰ ਬਲੇਮ ਲਾ ਗਏ ਤਾਂ ਮੈਂ ਤਾਂ ਦੇਖੋ ਜੀ ਪੰਜਾਬ ਦੀ ਸਰਕਾਰ ਨੂੰ ਮੇਰੀ ਇਹ ਇੱਕੋ ਹੀ ਅਪੀਲ ਹੈ ਵੀ ਕੱਲੇ ਉਸ ਮਰਦ ਵਿੱਚ ਨੁਕਸਾਨਾ ਨਾ ਕਰੋ ਇਹ ਬੀਬੀ ਜੀ ਵੀ ਘਟਣੀ ਹੈ ਫੇਰ ਜੀ ਇਹ ਪਿੰਕੀ ਧਾਰੇਵਾਲ ਦੇ ਪਤਾ ਨਹੀਂ ਕੋਈ ਭੈਣ ਦਾ ਮੁੰਡਾ ਜਿੰਨਾ ਕਿ ਮੈਨੂੰ ਅੱਜ ਜੋ ਮੈਂ ਆਪਣੀ ਖਬਰ ਸਾਰੀ ਇਕੱਠੀ ਕੀਤੀ ਹੈ कि ਉਹਨੂੰ ਰਖੜੀ ਦੁਖੜੀ ਬੰਨ੍ਹਦੀ ਸੀ ਨਾ ਉਹ ਕਹਿੰਦਾ ਸੀ ਕਿ ਮੇਰੇ ਭੈਣ ਦੇ ਮੁੰਡੇ ਨਾਲ ਵਿਆਹ ਕਰ ਲਿਆ ਉਹ ਕਹਿੰਦੀ ਮੈਂ ਵਿਆਹ ਕਿਵੇਂ ਕਰ ਲਾਂ ਮੈਂ ਤਾਂ ਰਖੜੀ ਬੰਨ੍ਹਦੀ ਰਹੀ ਆਂ ਜੋ ਕਾਣੀਆਂ ਵਿਚ ਵਿੱਚੋਂ ਇਹ ਪਤਾ ਚੱਲੀ ਆ ਵੀ ਦੇਖੋ ਇਹ ਨਾ ਸੋਚੋ ਵੀ ਜੇ ਇਹ ਪਤਨੇ ਫਲਾਣੇ ਬੰਦੇ ਨਾਲ ਹੋਣੀ ਹੈ ਤਾਂ ਆਪਣੇ ਭੈਣ ਦੇ ਮੁੰਡੇ ਨਾਲ ਕਿਉਂ ਵਿਆਹ ਕਰਾਊਗਾ ਇਹ ਇੰਡਸਟਰੀ ਆ ਦਰਕੀ ਹੋਈ ਆ ਇਹ ਗੱਲ ਯਾਦ ਰੱਖਿਓ ਇੱਥੇ ਉਹੀ ਇੰਡਸਟਰੀ ਦੇ ਵਿੱਚ ਉਹੀ ਬੰਦਾ ਨੇਮ ਤੇ ਫੇਮ ਕਮਾਏਗਾ ਜੋ ਆਪਣੇ ਆਪ ਨੂੰ ਪੂਰਾ ਖਿੱਚੜ ਦੇ ਵਿੱਚ ਦਸੇਗਾ ਤੁਹਾਨੂੰ ਮੈਂ ਪਹਿਲੇ ਵੀ ਆਖਿਆ ਜੇ ਜੇਬ 'ਚ ਨੋਟ ਆ ਤਾਂ ਤੁਸੀਂ ਸਟਾਰ ਹੋ ਜੋੜ ਨੋਟ ਨਹੀਂ ਆ ਸਟ੍ਰਗਲਰ ਹੋ ਫਿਰ ਸ਼ੋਸ਼ਣ ਹੋਏਗਾ ਤੁਹਾਡਾ ਸੋ ਕੁੜੀਆਂ ਖੁਦ ਆਪਣਾ ਸ਼ੋਸ਼ਣ ਕਰਾਉਂਦੀਆਂ ਨੇ ਡਾਇਰੈਕਟਰਾਂ ਕੋਲੋਂ ਪ੍ਰੋਡਿਊਸਰਾਂ ਕੋਲੋਂ ਸਿੰਗਰਾਂ ਕੋਲੋਂ ਜਿਹੜੇ ਫਿਲਮ ਬਣਾਉਂਦੇ ਉਹਨਾਂ ਕੋਲੋਂ ਖੁਦ-ਖੁਦ ਆਪਣੀ ਮਰਜ਼ੀ ਨਾਲ ਕੋਈ ਡਾਇਰੈਕਟਰ ਪ੍ਰੋਡਿਊਸਰ ਰੇਪ ਨਹੀਂ ਕਰਦਾ ਕਿਸੇ ਕੁੜੀ ਦਾ ਕੋਈ ਡਾਇਰੈਕਟਰ ਪ੍ਰੋਡਿਊਸਰ ਤੱਕਾ ਜ਼ਬਰਦਸਤੀ ਨਹੀਂ ਕਰਦਾ ਕੁੜੀਆਂ ਆਪਣੀ ਮਰਜ਼ੀ ਨਾਲ ਕਰਦੀਆਂ ਕਿਉਂ ਫੇਮ ਨੇਮ ਐਸਾ ਆ ਆਪਣਾ ਕਰੈਕਟਰ ਨੂੰ ਇੰਨਾ ਥੱਲੇ ਸੁੱਟ ਕੇ ਤੁਸੀਂ ਕਿਹੜੇ ਫੇਮ ਨੇਮ ਚ ਤੁਰੀਆਂ ਫਿਰਦਿਆਂ ਸੋ ਸੁਗੰਦਾ ਸ਼ਰਮਾ ਨੇ ਪੂਰੀ ਗੱਲ ਨਹੀਂ ਦੱਸੀ ਕਿ ਕੁਝ ਇਨਸਲਟ ਆਉਦੀ ਸੋ ਪੜੀ ਦੋਨੋਂ ਹੱਥ ਵੱਜੀ ਹੈ ਤੁਸੀਂ ਇਕੱਲਾ ਪਿੰਕੀ ਤਾਰੀ ਵਾਲ ਨੂੰ ਫਲੇਮ ਨਾ ਕਰੋ ਇਹ ਜਿਹੜੀ ਇਹ ਸੁਗੰਦਾ ਸ਼ਰਮਾ ਦਾਮ ਦੀ ਜਨਾਨੀ ਹੈ ਨਾ ਇਹ ਉਹ ਸ਼ਹਿ ਹੈ ਜਿਹਨੂੰ ਤੁਸੀਂ ਹਲੇ ਚੰਗੀ ਤਰ੍ਹਾਂ ਜਾਣਿਆ ਨਹੀਂ ਅੱਜ ਇਹ ਇਨੋਸੈਂਟ ਵਿਚਾਰੀ ਇੱਕ ਜਿਹੜੀ ਔਰਤ ਦੀ ਪਾਵਰ ਨਹੀਂ ਹੁੰਦੀ ਮੈਂ ਔਰਤ ਅਬਲਾ ਨਾਰੀ ਮੈਂ ਵਿਚਾਰੀ ਉਹ ਆਪਣਾ ਨਾਰੀ ਬਣ ਕੇ ਅੱਜ ਇਹ ਕਹਿ ਰਹੀ ਕਿ ਮੈਂ ਆਮ ਟੋਟਲੀ ਇਨੋਸੈਂਟ ਮੈਨੂੰ ਤਾਂ ਜੀ ਪਤਾ ਹੀ ਨਹੀਂ ਕੁਝ ਜੀ ਮੇਰੇ ਨਾਮ ਤੇ ਕਿੱਥੇ ਦਸਤਾਵੇਜ਼ ਛਾਲੀ ਕਰਕੇ ਕੋਈ ਪੇਪਰ ਵਰਕ ਕਰ ਰਿਹਾ ਉਹ ਜਾਂ ਮੇਰੀ ਕੋਠੀ ਮੈਨੂੰ ਪਤਾ ਹੀ ਨਹੀਂ ਸੀ ਮੋਹੜੀ ਵਾਲੀ ਕੋਠੀ ਮੇਰੀ ਨਹੀਂ ਉਹ ਤਾਂ ਉਹਦੇ ਨਾਮ ਸੀ ਐਦਾਂ ਕਰੀ ਹੋ ਸਕਦਾ ਜਿੰਨੀ ਉਹ ਸ਼ਾਤਰ ਲੇੜੀ ਐਦਾਂ ਹੋ ਸਕਦਾ ਕਰੀ ਘਾਟ ਘਾਟ ਤਾ ਉਹਨੇ ਪਾਣੀ ਪੀਤਾ ਸੋ ਦੈਟਸ ਰੀਲੀ ਬੈਡ कि जब एक कंपनी वाले प्रोड्यूसर ਨਾਲ ਇੱਕ ਸਿੰਗਰ ਦਾ ਕੋਈ ਕੰਟਰੈਕਟ ਟੁੱਟਦਾ ਸਮਾਜ ਦੁਨੀਆ ਚ ਜਲੂਸ ਕੱਢਣ ਤੋਂ ਬੈਸਟ ਆ ਤੁਸੀਂ ਬੈਠੋ ਆਪਸ ਚ ਬੈਠ ਕੇ ਆਪਣੀ ਡੀਲ ਕਰੋ ਕੋਈ ਵੀ ਠੀਕ ਹੈ ਭਾਈ ਤੇਰੀ ਮੇਰੀ ਨਹੀਂ ਬੰਦੀ ਜਾਂ ਆਹ ਪ੍ਰੋਬਲਮਸ ਹੈ ਜਾਂ ਮੈਂ ਇੰਨੇ ਲੱਖ ਲਵੂੰਗੀ ਜਾਂ ਮੇਰੇ ਹਰ ਸ਼ੋਅ ਦੇ ਵਿੱਚ ਇੰਨਾ ਮੇਰਾ ਕਮਿਸ਼ਨ ਹੋਣਾ ਚਾਹੀਦਾ ਜਿਉ ਤੁਹਾਡਾ ਪ੍ਰੋਡਿਊਸਰ ਨਹੀਂ ਅਲਾਉ ਕਰਦਾ ਤੇ ਕੋਰਟ ਦੇ ਜ਼ਰੀਏ ਜਾਓ ਸੋਸ਼ਲ ਮੀਡੀਆ ਤੇ ਇੱਕ ਦੂਜੇ ਤੇ ਮਿੱਟੀ ਪਾ ਕੇ ਗੰਦ ਪਾ ਕੇ ਜਿਹੜੀ ਦੁਨੀਆ ਇਹ ਦੁਨੀਆ ਪਬਲਿਕ ਪਛਾਣੀ ਹੈ ਪਬਲਿਕ ਸਭ ਚੋ ਕੁਝ ਜਾਣਦੀ ਹੈ ਪਬਲਿਕ ਨੂੰ ਪਤਾ ਹੈ ਕਿ ਕੁੜੀਆਂ ਕਿਵੇਂ ਇੰਡਸਟਰੀ ਚ ਆ ਕੇ ਸਟਾਰ ਮਾਡਲ ਸਿੰਗਰ ਬਣਦੀਆਂ ਦੇ نو ਦੈਟ ওকে ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ